ਹੁਣ ਗੱਡੀ ਖਰੀਦਣੀ ਔਖੀ ਨਹੀਂ ਹੋ ਗਈ, ਕਿਉਂਕਿ ਹੁਣ ਇਹਨਾਂ ਤੋਂ ਗੱਡੀ ਸਸਤੀ ਮਿਲ ਜੂਗੀ।
ਬਿਲਕੁਲ ਭਾਜੀ, ਤੁਹਾਨੂੰ ਗੱਡੀਆਂ ਦਾਂਗੇ ਪੂਰੇ ਟਰਾਈ ਸਿਟੀ ਦੇ ਵਿੱਚ ਸਭ ਤੋਂ ਵਧੀਆ ਗੱਡੀਆਂ, ਹਰ ਚੀਜ਼ ਦੀ ਸਾਡੀ ਜ਼ਿੰਮੇਵਾਰੀ, ਬਿਲਕੁਲ A1 class ਗੱਡੀ ਔਰ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ। ਇਹ 2018 ਮਾਡਲ ਹੈ ਸਰ। S5 ਹੈ, ਕਨਵਰਟ S10 ਹੈ।
ਓਕੇ ਜੀ।
ਬ੍ਰਾਂਡ ਨਿਊ ਕਾਰ ਹੈ, ਟਾਇਰ ਦੇਖ ਲਓ ਤੁਸੀਂ, 10 ਕਿਲੋਮੀਟਰ ਵੀ ਨਹੀਂ ਚੱਲੇ ਟਾਇਰ।
ਬਿਲਕੁਲ ਜੀ, ਟਾਇਰ ਬਿਲਕੁਲ ਨਵੇਂ ਪਾਏ ਹੋਏ ਨੇ, ਅਲਾਏ ਅਲੂਏ ਐਨ ਘੈਂਟ ਨੇ।
ਬ੍ਰਾਂਡ ਨਿਊ ਕੰਡੀਸ਼ਨ ਕਾਰ ਹੈ ਸਰ।
ਬਿਲਕੁਲ ਜੀ, ਆਹ ਸਾਰੀ ਗੱਡੀ ਹੋਈ ਦੇਖ ਲਓ, ਜਮਾ ਨਵੀਂ ਲੱਗਦੀ ਆ। ਰੇਟ ਜੀ?
ਇਹਦਾ ਆਪਾਂ ਦੇ ਦਾਂਗੇ ਜੀ 3.5 ਲੱਖ ਰੁਪਏ। ਇਹ ਗੱਡੀ ਤੁਹਾਨੂੰ ਆਪਾਂ ਆਲਟੋ ਦੇ ਰੇਟ 'ਚ ਦੇ ਦਿਆਂਗੇ।
ਆਹਾ ਜੀ।
ਹਾਂਜੀ ਹਾਂਜੀ ਹਾਂਜੀ।
ਸੱਚੀਓ? ਕਿਤੇ ਆਲਟੋ ਤਾਂ ਨਹੀਂ ਤੁਹਾਡੀ 50 ਲੱਖ ਦੀ?
2011। ਨਹੀਂ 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 sir, Kia Sonet automatic, first owner.
Okay ਜੀ।
ਚੰਡੀਗੜ੍ਹ ਨੰਬਰ, 50,000 ਚੱਲੀ।
Okay.
Bumper to bumper genuine car ਹੈ, ਕੋਈ ਕੰਮ ਖਰਚਾ ਨਹੀਂ।
ਠੀਕ ਹੈ ਜੀ।
ਲਾਈਕ ਬ੍ਰਾਂਡ ਨਿਊ ਕਾਰ। ਇਹ ਆ ਗਈ ਸਲੈਰੀਓ, 2014 ਮਾਡਲ, 30,000 ਚੱਲੀ ਹੋਈ ਕਾਰ ਹੈ।
ਠੀਕ ਹੈ।
ਸਿਰਫ 30,000।
ਠੀਕ ਹੈ ਜੀ। ਸਿਰਫ?
ਹਾਂਜੀ, ਡਾਕਟਰ ਡਰਿਵਨ ਕਾਰ ਹੈ।
ਅੱਛਾ ਜੀ।
ਸਟੱਪਨੀ ਅਨਯੂਜ਼ ਹੈ। ਔਰ ਤੁਸੀਂ ਗੱਡੀ ਦਾ ਇੰਟੀਰੀਅਰ ਦੇਖੋ, ਗੱਡੀ ਆਲ ਓਰੀਜਨਲ ਪੇਂਟ ਦੀ ਗੱਡੀ ਹੈ, ਕਿੱਥੇ ਇੱਕ ਡਾਟ ਵੀ ਨਹੀਂ ਹੈ ਗੱਡੀ ਦੇ।
ਓਕੇ।
2015 ਮਾਡਲ ਹੈ ਜੀ ਇਹ।
ਠੀਕ ਹੈ ਜੀ।
ਇਹ ਵੀ ਫਸਟ ਓਨਰ ਕਾਰ ਹੈ, ਚੰਡੀਗੜ੍ਹ ਨੰਬਰ ਹੈ, ਚੰਡੀਗੜ੍ਹ ਰਜਿਸਟ੍ਰੇਸ਼ਨ ਹੈ।
ਲੈ ਵੀ ਰੀਲਾਂ ਬਣਾ ਲਓ ਨਾ ਲਿਆ ਕੇ।
ਬਿਲਕੁਲ, ਹੋਰ ਲੋਕਾਂ ਨੂੰ ਲੋਕ ਰੀਲਾਂ ਦੇ ਬੜਾ ਚਾਅ ਹੈ ਇਸ ਗਾਣੇ ਦਾ, ਲੋਕ ਟ੍ਰੈਂਡਿੰਗ ਵਿੱਚ ਰਿਹਾ ਗਾਣਾ, ਇਸ ਵਾਸਤੇ ਅਸੀਂ ਗੱਡੀ ਵੀ ਲੈ ਕੇ ਆਏ ਹਾਂ।
ਬਿਲਕੁਲ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowaliagobindsingh ਪੇਜ ਤੇ। ਲੈ ਵੀ ਮੋਹਾਲੀ ਦੇ ਵਿੱਚ ਆ ਗਏ ਅੱਜ ਕਾਰ ਓ ਬਾਰ ਹੱਬ ਤੇ। ਵੀਰ ਹੋਣਾਂ ਨਾਲ ਗੱਲਬਾਤ ਕਰਾਂਗੇ। ਗੱਲਬਾਤ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਇੱਥੇ ਕਾਰਾਂ ਤੁਹਾਨੂੰ ਲਗਜ਼ਰੀ ਕਾਰਾਂ ਵੀ ਅਲਟੋ ਦੇ ਰੇਟ ਦੇ ਵਿੱਚ ਦੇਣ ਦਾ ਦਾਅਵਾ ਕਰਦੇ ਨੇ। ਬਹੁਤ ਘੈਂਟ ਘੈਂਟ ਕਾਰਾਂ ਨੇ ਹਰ ਇੱਕ ਤਰ੍ਹਾਂ ਦੀਆਂ, ਬੇਸ਼ੱਕ ਉਹ ਪਰਮਿਟ ਵਾਲੀਆਂ ਗੱਡੀਆਂ ਨੇ ਜਾਂ ਪਰਸਨਲ ਗੱਡੀਆਂ ਨੇ, ਤੁਸੀਂ ਸਾਰੀਆਂ ਗੱਡੀਆਂ ਤੇ ਇੱਥੇ ਸੰਪਰਕ ਕਰਕੇ ਲੈ ਸਕਦੇ ਹੋ। ਆਜੋ ਜੀ, ਜਾਣਕਾਰੀ ਲਈਏ ਮੋਨੂ ਜੀ ਤੋਂ। ਲਓ ਮਿੱਤਰੋ, ਨਜ਼ਰ ਮਾਰ ਲਓ ਤੇ ਗੱਲਬਾਤ ਕਰਦੇ ਹਾਂ ਮੋਨੂ ਜੀ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਸਰ।
ਹੋਰ ਠੀਕ ਠਾਕ ਹੋ ਜੀ? ਸਿਹਤਾਂ ਠੀਕ ਨੇ ਜੀ?
ਵਧੀਆ ਮਹਾਰਾਜ, ਬਹੁਤ ਵਧੀਆ, ਬਹੁਤ ਬਹੁਤ ਵਧੀਆ, ਫਸਟ ਕਲਾਸ, ਪਰਮਾਤਮਾ ਦੀ ਕਿਰਪਾ ਹੈ ਜੀ।
ਕੰਮ ਧੰਦਾ ਦੱਸੋ ਵੀਰ ਜੀ। ਵੀਰ ਜੀ, ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਐਡਰੈਸ ਦੱਸ ਦਈਏ ਤਾਂ ਜੋ ਜਿਹੜੇ ਵੀਰ ਆਉਣ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਹਨਾ ਜੀ?
ਸਰ, ਆਪਾਂ ਨੂੰ ਆਉਣਾ ਪਏਗਾ PR7 road ਦੇ ਉੱਤੇ, ਯੰਮੀ ਜੰਗਲ ਦੇ ਬਿਲਕੁਲ ਸਾਹਮਣੇ।
ਠੀਕ ਹੈ ਜੀ।
ਅੰਬਾਲਾ ਹਾਈਵੇ PR7 road ਜੋ ਹੈ, ਉਹਦੇ ਉੱਤੇ ਆਪਾਂ ਨੂੰ ਆਉਣਾ ਪਏਗਾ, ਕਾਕੇ ਢਾਬੇ ਦੇ ਬਿਲਕੁਲ ਸਾਹਮਣੇ, ਯੰਮੀ ਜੰਗਲ ਦੇ ਨਾਲ ਬਿਲਕੁਲ।
ਹਾਂਜੀ। ਬਿਲਕੁਲ ਜੀ, ਮੈਂ ਤੁਹਾਨੂੰ ਦੱਸਦਾ ਦੇਸੀ ਤਰੀਕੇ ਨਾਲ, ਜਿਹੜੀਆਂ ਏਅਰਪੋਰਟ ਵਾਲੀਆਂ ਬੱਤੀਆਂ ਨੇ ਜੀਰਕਪੁਰ ਨੂੰ ਜਾਂਦੇ ਆ, ਉੱਥੋਂ ਤੁਸੀਂ ਡੇਰਾ ਬਸੀ ਵਾਲੀ ਸਾਈਡ ਮੁੜਨਾ, ਹਨਾ ਜੀ?
ਬਿਲਕੁਲ ਸਰ, ਬਿਲਕੁਲ।
ਲਓ ਜੀ, ਅੱਗੇ ਤੁਹਾਨੂੰ ਕਾਕੇ ਦੇ ਢਾਬੇ ਦੇ ਬਿਲਕੁਲ ਸਾਹਮਣੇ ਕਾਰ ਓ ਬਾਰ ਹੱਬ ਮਿਲ ਜੂਗਾ। ਵੀਰ ਜੀ, ਗੱਡੀਆਂ ਫਿਰ ਅੱਜ ਕਿੰਨੀਆਂ ਕੁ ਦੇਣ ਜਾ ਰਹੇ ਹੋ, ਕਿਹੋ ਜਿਹੀਆਂ ਹੋਣਗੀਆਂ?
ਭਾਜੀ, ਤੁਹਾਨੂੰ ਗੱਡੀਆਂ ਦਾਂਗੇ ਪੂਰੇ ਟਰਾਈ ਸਿਟੀ ਦੇ ਵਿੱਚ ਸਭ ਤੋਂ ਵਧੀਆ ਗੱਡੀਆਂ, ਹਰ ਚੀਜ਼ ਦੀ ਸਾਡੀ ਜ਼ਿੰਮੇਵਾਰੀ, ਬਿਲਕੁਲ A1 class ਗੱਡੀ ਔਰ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਉੱਤੇ।
ਓਕੇ ਜੀ।
ਜੀ
ਲਓ ਜੀ ਵੀਰ ਜੀ, ਆਪਾਂ ਜਿਹੜੀ ਲੋ ਬਜਟ ਤੋਂ ਗੱਲਬਾਤ ਕਰ ਲੈਂਦੇ ਆ, ਕਿਉਂਕਿ ਹੁਣ ਜਿਹੜੀ ਸਰਦੀ ਆ ਰਹੀ ਆ, ਹਰ ਇੱਕ ਜਿਹੜਾ ਵੀਰ ਮੋਟਰਸਾਈਕਲ ਚਲਾਉਂਦਾ ਉਹਨੂੰ ਵੀ ਐਂ ਲੱਗਦਾ ਵੀ ਮੇਰੇ ਬੱਚੇ ਸੇਫ ਜਾਣ, ਹਨਾ ਜੀ?
ਬਿਲਕੁਲ ਬਿਲਕੁਲ।
ਉਹਦੇ ਲਈ ਇਹਦੀ ਜਾਣਕਾਰੀ ਦਿਓ ਜੀ।
ਸਰ, ਇਹ ਇੰਡੀਕਾ ਹੈ, 2015 ਮਾਡਲ, 2014 ਮਾਡਲ ਹੈ ਇਹ।
ਜੀ। ਠੀਕ ਹੈ ਜੀ।
ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਹੈ, ਵਨ ਹੈਂਡ ਚੱਲੀ ਹੋਈ, ਸਿੰਗਲ ਹੈਂਡ ਚੱਲੀ ਹੋਈ ਕਾਰ ਹੈ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੀ।
ਠੀਕ ਹੈ ਜੀ।
ਆਪਾਂ ਬਹੁਤ ਵਧੀਆ ਰੇਟ ਵਿੱਚ ਮਾਰਕੀਟ ਵਿੱਚ ਦਿਆਂਗੇ ਗੱਡੀ, ਕੋਈ ਕੰਮ ਖਰਚਾ ਨਹੀਂ ਹੈ, ਹਰ ਚੀਜ਼ ਦੀ ਸਾਡੀ ਜ਼ਿੰਮੇਵਾਰੀ ਹੈ। HR Barara number ਹੈ ਜੀ।
ਠੀਕ ਹੈ ਜੀ।
ਜੀ।
ਤੇ ਓਨਰ ਜੀ?
ਇਹ ਫਸਟ ਓਨਰ ਹੈ ਸਰ।
ਫਸਟ ਓਨਰ, ਪ੍ਰਾਈਸ ਜੀ?
ਸਰ, ਦੇ ਦਿਆਂਗੇ ਆਪਾਂ 1.5 ਲੱਖ ਰੁਪਏ, ਵਿਦ ਨੈਗੋਸ਼ੀਏਬਲ ਕਰਾਂਗੇ ਇਹਦੇ ਚ।
ਅੱਛਾ ਜੀ।
ਹਾਂਜੀ।
ਲਓ ਜੀ ਮਿੱਤਰੋ, ਬਾਕੀ ਗੱਲਬਾਤ ਆ ਕੇ ਕਰ ਲਿਓ, ਕੋਈ ਗੱਲ ਨਹੀਂ, ਮਾਨਤਾਨ ਵੀ ਹੋਊਗਾ ਹਨਾ ਜੀ?
ਆ ਕੇ ਆ ਸਾਹਮਣੇ ਆਓ। ਹਾਂਜੀ। ਬਿਲਕੁਲ ਮਾਨਤਾਨ ਕਰਾਂਗੇ ਜੀ, ਤੁਹਾਡੇ ਵੀਡੀਓ ਦੇ ਥਰੂ ਆਉਣ ਵਾਲੇ ਨਾਲ ਥੋੜਾ ਜਿਹਾ ਹੋਰ ਮਾਨਤਾਨ ਵੀ ਕੀਤਾ ਜਾਊਗਾ, ਸਪੈਸ਼ਲ ਮਾਨਤਾਨ।
ਤੇ ਸਪੈਸ਼ਲ ਮਾਨਤਾਨ ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ।
ਹਾਂਜੀ, ਇਹ ਸੋਨੇਟ ਹੈ ਜੀ, ਕੀਆ Sonet automatic, first owner, ਚੰਡੀਗੜ੍ਹ ਨੰਬਰ, 50,000 ਚੱਲੀ, bumper to bumper genuine car ਹੈ, ਕੋਈ ਕੰਮ ਖਰਚਾ ਨਹੀਂ, ਲਾਈਕ ਬ੍ਰਾਂਡ ਨਿਊ ਕਾਰ।
ਇੱਧਰ ਜਮਾਂ ਹੀ ਨਵੀਂ ਖੜੀ ਆ ਜੀ ਕੀਆ ਤਾਂ। okay ਜੀ। okay, ਠੀਕ ਹੈ ਜੀ। ਬਿਲਕੁਲ ਜੀ, ਉਹ ਤਾਂ ਦਿਖਾਈ ਵੀ ਦਿੰਦੀ ਆ, ਕੋਈ ਸ਼ੱਕ ਨਹੀਂ ਹੈ ਨਾ ਜੀ।
ਬਿਲਕੁਲ।
ਚੰਡੀਗੜ੍ਹ ਨੰਬਰ ਵਾਲੀ ਗੱਲਬਾਤ ਆ, ਓਨਰ ਫਸਟ ਆ ਹਨਾ ਜੀ।
ਹਾਂਜੀ।
ਤੇ ਰੇਟ ਜੀ?
ਇਹ 8.5 ਲੱਖ ਰੁਪਏ, ਬਾਕੀ ਮਾਨਤਾਨ ਤੁਹਾਡੇ ਨਾਮ ਤੇ ਜੀ ਐਕਸਟਰਾ ਕਰਾਂਗੇ ਜੀ, ਮਾਨਤਾਨ ਜ਼ਰੂਰ ਕਰਾਂਗੇ ਬੰਦੇ ਦਾ।
ਬਾਕੀ ਮਾਨਤਾਨ ਖਿੱਚ ਖਿੱਚ ਕੇ ਕਰਿਓ ਜੀ, ਹੈ ਨਾ ਹਨਾ ਜੀ।
ਬਿਲਕੁਲ ਬਿਲਕੁਲ, ਮਜ਼ਾ ਆ ਜਾਏਗਾ ਜੀ।
ਬਿਲਕੁਲ ਜੀ, ਲਗਜ਼ਰੀ ਕਾਰਾਂ ਵਾਲੀ ਗੱਲਬਾਤ ਵੀ ਕਰਦੇ ਆ।
ਹਾਂਜੀ ਹਾਂਜੀ, ਇਹ ਕਰੇਟਾ 2019/20 ਮਾਡਲ ਹੈ, PB 70 local number ਹੈ, ਫਸਟ ਓਨਰ ਕਾਰ ਹੈ, 75,000 ਚੱਲੀ ਹੈ, ਕੋਈ ਵੀ ਇੱਕ ਪੈਸੇ ਦਾ ਵੀ ਕੰਮ ਨਹੀਂ ਹੈ ਗੱਡੀ ਤੇ।
ਕਰੇਟਾ ਵੱਲ ਆ ਗਏ ਹੁਣ ਜੀ। ਜੀ। ਠੀਕ ਹੈ ਜੀ।
ਹਾਂਜੀ, ਆਪਾਂ ਇਹਦਾ 8.5 ਲੱਖ ਰੁਪਏ ਕਹਿੰਦੇ ਆ ਜੀ, ਬਾਕੀ ਮੌਕੇ ਤੇ ਜੋ ਹੋਗਾ ਮਾਨਤਾਨ ਆਪਾਂ ਕਰ ਦਿਆਂਗੇ।
ਤੇ ਰੇਟ ਜੀ? ਹਾਂਜੀ। ਲਓ ਜੀ, ਇਹਦਾ ਵੀ ਤੁਸੀਂ ਦੇਖ ਲਿਓ, ਮਾਨਤਾਨ ਹੋਊਗਾ। ਅੱਗੇ ਦੋ ਧੱਕੜ ਗੱਡੀਆਂ ਆ ਗਈਆਂ ਹਨਾ ਜੀ।
ਸਕੋਰਪੀਓ ਪੰਜਾਬ ਦੀ ਸਭ ਮੰਨੀ ਜਾਣੀ ਵਾਲੀ ਗੱਡੀ ਹੈ ਜੀ।
ਬਿਲਕੁਲ, ਸਾਰੇ ਪਿਆਰ ਕਰਦੇ ਨੇ ਇਹਨੂੰ ਜੀ।
ਇਸ ਗੱਡੀ ਨੂੰ ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਕਿ ਹਾਂ ਵੀ ਸਕੋਰਪੀਓ ਦੇ ਥੱਲੇ ਸਭ ਗੱਡੀਆਂ।
ਬਿਲਕੁਲ ਜੀ, ਕੋਈ ਸ਼ੱਕ ਨਹੀਂ।
ਹਾਂਜੀ,
ਤੇ ਹਿਸਾਬ ਕਿਤਾਬ ਜੀ ਇਹਦਾ ਕੋਈ?
ਇਹ 2018 ਮਾਡਲ ਹੈ ਸਰ, S5 ਹੈ, ਕਨਵਰਟ S10 ਹੈ, ਬ੍ਰਾਂਡ ਨਿਊ ਕਾਰ ਹੈ।
ਓਕੇ ਜੀ।
ਟਾਇਰ ਦੇਖ ਲਓ ਤੁਸੀਂ, 10 ਕਿਲੋਮੀਟਰ ਵੀ ਨਹੀਂ ਚੱਲੇ ਟਾਇਰ,
ਬਿਲਕੁਲ ਜੀ, ਟਾਇਰ ਬਿਲਕੁਲ ਨਵੇਂ ਪਾਏ ਹੋਏ ਨੇ, ਅਲਾਏ ਅਲੂਏ ਐਨ ਘੈਂਟ ਨੇ।
ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਕਾਰ ਹੈ ਸਰ।
ਬਿਲਕੁਲ ਜੀ, ਆਹ ਸਾਰੀ ਗੱਡੀ ਹੋਈ ਦੇਖ ਲਓ, ਜਮਾ ਨਵੀਂ ਲੱਗਦੀ ਆ।
ਹਾਂਜੀ ਸਰ, ਇਹਦੇ 9 ਲੱਖ ਰੁਪਏ ਕਹਿੰਦੇ ਜੀ, ਬਾਕੀ ਮਾਨਤਾਨ ਮੌਕੇ ਤੇ।
ਤੇ ਕਿੰਨੇ ਦੀ ਦੇਵੋਗੇ ਜੀ? ਹਾਂਜੀ। ਲਓ ਜੀ, ਮਾਨਤਾਨ ਮੌਕੇ ਤੇ, ਤੇਲ ਤੂਲ ਦੀ ਟੈਂਕੀ ਵੀ ਭਰਾ ਦਿਓ ਸ਼ੇਅਰ ਕਰਨ ਵਾਲੇ ਨੂੰ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਮਹਾਰਾਜ, ਜ਼ਰੂਰ ਜ਼ਰੂਰ।
ਠੀਕ ਹੈ ਜੀ। ਤੇ ਅੱਗੇ ਫੇਰ ਆ ਗਈ ਜੀ।
ਇਹ 10 ਮਾਡਲ ਹੈ ਸਰ, ਇਹ ਵੀ ਫਸਟ ਹੈਂਡ ਚੱਲੀ ਹੋਈ ਕਾਰ ਹੈ, ਬ੍ਰਾਂਡ ਨਿਊ ਕੰਡੀਸ਼ਨ।
ਅੱਛਾ ਜੀ।
ਟਾਇਰ ਤੁਸੀਂ ਜਿਹੜੀ ਗੱਲ ਤੁਹਾਨੂੰ ਕਹਿ ਰਹੇ ਹੋ, ਟਾਇਰ ਬਿਲਕੁਲ ਨਵੇਂ, ਮਤਲਬ ਬਿਲਕੁਲ ਨਵੇਂ ਮਿਲਣਗੇ, ਕੋਈ ਵੀ ਕੰਮ ਖਰਚਾ ਨਹੀਂ, ਹਰ ਚੀਜ਼ ਦੀ ਸਾਡੀ ਜ਼ਿੰਮੇਵਾਰੀ ਰਹੇਗੀ, ਆਲ ਡਾਕੂਮੈਂਟਾਂ ਦੀ ਸਾਡੀ ਜ਼ਿੰਮੇਵਾਰੀ ਰਹੇਗੀ, ਸਿੰਗਲ ਓਨਰ ਕਾਰ ਹੈ ਜੀ ਇਹ ਵੀ।
ਬਿਲਕੁਲ ਜੀ। ਠੀਕ ਹੈ ਜੀ। ਰੇਟ ਜੀ?
ਇਹਦਾ ਆਪਾਂ ਦੇ ਦਾਂਗੇ ਜੀ 3.5 ਲੱਖ ਰੁਪਏ।
ਲੈ ਵੀ 3.5 ਲੱਖ ਦੇ ਵਿੱਚ ਸਕੋਰਪੀਓ ਦੇ ਮਾਲਕ ਬਣੋਗੇ, ਆਉਣਾ ਪਊ ਪਰ ਤੁਹਾਨੂੰ ਮੋਹਾਲੀ।
ਟਾਟਾ ਹੈਕਸਾ ਹੈ ਜੀ ਇਹ ਜੀ, 7 ਸੀਟਰ ਕਾਰ ਹੈ ਟਾਟਾ ਦੀ, ਇਹ ਵੀ 2017 ਮਾਡਲ ਹੈ ਜੀ, 8 ਲੱਖ ਰੁਪਏ ਆਸਕਿੰਗ, ਬਾਕੀ ਮੌਕੇ ਤੇ ਜੋ ਵੀ ਹੋਗਾ ਨੈਗੋਸ਼ੀਏਬਲ ਕਰਾਂਗੇ।
ਹੈਕਸਾ ਜੀ। ਠੀਕ ਹੈ ਜੀ। ਲਓ ਜੀ, ਗੱਲਬਾਤ ਕਰ ਲਓ ਭਾਈ, ਜਮਾਂ ਹੀ brand new car ਆਗਾ।
brand new ਕੰਡੀਸ਼ਨ, ਇੰਟੀਰੀਅਰ ਦੇਖੋ ਤੁਸੀਂ, ਮਜ਼ਾ ਆ ਜਾਏਗਾ ਗੱਡੀ ਦਾ ਦੇਖ ਕੇ, ਕੋਈ ਵੀ ਕੰਮ ਖਰਚਾ ਨਹੀਂ ਹੈ ਇਸ ਗੱਡੀ।
ਬਿਲਕੁਲ, ਮੈਂ ਦਿਖਾਈ ਦੇ ਮਾਈ ਹੁਣ ਇਹਦੀ ਨੇ ਤਾਰੇ ਵਾਲੀ ਗੱਡੀ, ਉਹ ਵੀ 0040 ਸੰਗਰੂਰ ਦਾ ਨੰਬਰ ਆ ਜੀ। ਹਾਂਜੀ ਸਰ।
ਇਹ ਗੱਡੀ ਤੁਹਾਨੂੰ ਆਪਾਂ ਆਲਟੋ ਦੇ ਰੇਟ 'ਚ ਦੇ ਦਿਆਂਗੇ।
ਆਹਾ ਜੀ, ਸੱਚੀਓ ਕਿਤੇ ਆਲਟੋ ਤਾਂ ਨਹੀਂ ਤੁਹਾਡੀ 50 ਲੱਖ ਦੀ?
ਹਾਂਜੀ ਹਾਂਜੀ ਹਾਂਜੀ, 2011। ਨਹੀਂ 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 ਸਰ, 2011 ਮਾਡਲ ਹੈ।
ਹਾਂਜੀ। ਠੀਕ ਹੈ ਜੀ।
3.5 ਲੱਖ ਰੁਪਏ ਦੀ ਆਸਕਿੰਗ ਹੈ।
ਆਹਾ ਜੀ।
ਮਾਣ ਤਾਨ ਉਹਦੇ 'ਚ ਵੀ ਕਰ ਦਿਆਂਗੇ ਤੁਹਾਨੂੰ।
ਕਮਾਲ ਕਰੀ ਜਾਂਦੇ ਹੋ ਜੀ, ਧੱਕਾ ਕਰੀ ਜਾਂਦੇ ਹੋ ਕਿਤੇ, ਮਜ਼ਾਕ ਤਾਂ ਨਹੀਂ ਕਰਦੇ?
ਨਹੀਂ ਨਹੀਂ ਸਰ, ਗੱਡੀ ਤੁਸੀਂ ਦੇਖੋ, ਫਸਟ ਹੈਂਡ ਕਾਰ ਹੈ, ਮਜ਼ਾ ਆ ਜਾਏਗਾ ਗੱਡੀ ਦੇਖ ਕੇ। ਇੰਟੀਰੀਅਰ, ਸਨਰੂਫ, ਸਾਰੇ ਫੰਕਸ਼ਨ ਵਰਕਿੰਗ ਵਿੱਚ ਨੇ ਇਸ ਗੱਡੀ ਦੇ।
ਲਓ ਜੀ, ਗੱਲ ਐ ਆ ਵੀਰੇ, ਜਿਹੜੇ ਵੀਰ ਡੋਲੀ ਡੂਲੀ ਦਾ ਕੰਮ ਕਰਦੇ ਨੇ ਉਹਨਾਂ ਲਈ ਤਾਂ ਦੀਵਾਲੀ ਵਾਲਾ ਆਫਰ ਹੀ ਆ, ਹਨਾ ਜੀ?
ਬਿਲਕੁਲ ਬਿਲਕੁਲ ਬਿਲਕੁਲ।
ਬਸ ਮੌਕਾ ਗਾ, ਸਾਂਭ ਲਓ, ਗੱਡੀ ਇੱਕੋ ਹੀ ਆ ਕਿਉਂਕਿ ਲਾਲ ਰੰਗ ਦੇ ਵਿੱਚ ਡੋਲੀ ਵੀ ਬਹੁਤ ਲੱਗੂਗੀ।
ਬਿਲਕੁਲ ਬਿਲਕੁਲ ਸਰ।
3.5 ਲੱਖ ਚ।
ਹਾਂਜੀ।
ਅੱਗੇ ਵੋਲਵੋ ਖੜੀ ਹੈ ਜੀ।
ਵੋਲਵੋ V40 ਜੀ।
ਠੀਕ ਹੈ ਜੀ।
2014 ਮਾਡਲ, ਇਹ ਵੀ ਫਸਟ ਹੈਂਡ ਚੱਲੀ ਹੋਈ ਕਾਰ ਹੈ, UK 07 number.
ਠੀਕ ਹੈ।
ਲੋਕ UK ਦਾ ਨੰਬਰ ਤੁਹਾਡੇ ਸਾਹਮਣੇ ਹੈ ਕਿ ਲੋਕ ਪੰਜਾਬ ਦੇ ਅੰਦਰ ਸਪੈਸ਼ਲ ਡਿਮਾਂਡ ਕਰਦੇ, ਸਾਨੂੰ UK ਦਾ ਨੰਬਰ ਚਾਹੀਦਾ, UK ਦਾ ਨੰਬਰ ਚਾਹੀਦਾ।
ਯੂਕੇ UK, ਹਾਂ, ਨਾਲੇ ਉਹ ਵੀ 9500 ਹੈ ਜੀ।
ਇਹਦੇ ਤੁਹਾਨੂੰ UK ਦਾ ਨੰਬਰ ਹੀ ਮਿਲੇਗਾ। ਬਿਲਕੁਲ ਬਿਲਕੁਲ, ਮਜ਼ੇਦਾਰ ਗੱਡੀ ਹੈ ਜੀ, ਫਸਟ ਹੈਂਡ ਗੱਡੀ ਹੈ।
ਹਾਂਜੀ, ਤੇ ਰੇਟ ਜੀ?
ਰੇਟ ਸਰ ਆਪਾਂ ਦੇ ਦਿਆਂਗੇ 6 ਲੱਖ ਰੁਪਏ ਦੀ ਆਸਕਿੰਗ ਹੈ, ਬਰੇਜਾ ਦੇ ਰੇਟ 'ਚ ਦੇ ਦਿਆਂਗੇ ਤੁਹਾਨੂੰ।
ਇਹ ਜੀ?
ਹਾਂਜੀ।
ਤੇ ਮਾਡਲ ਜੀ?
ਮਾਡਲ 2014 ਹੈ ਜੀ।
14 ਮਾਡਲ ਵੀਰੇ, 2014 ਮਾਡਲ ਸਿਰਫ ਬਰੀਜਾ ਦੇ ਮੁੱਲ 'ਚ।
ਬਰੇਜਾ ਦੇ ਮੁੱਲ 'ਚ ਦੇ ਦਾਂਗੇ, 6 ਲੱਖ ਰੁਪਏ ਦੀ ਦੇ ਦਿਆਂਗੇ ਗੱਡੀ ਤੁਹਾਨੂੰ।
ਲੈ ਵੀ ਵੋਲਵੋ ਦਾ ਨਜ਼ਾਰਾ ਲੈ ਲਓ ਵੀਰੇ 6 ਲੱਖ ਦੇ ਵਿੱਚ, ਐਦੂ ਮਹਿੰਗੀ ਫੇਰ ਵਿਕ ਜੂਗੀ ਇਹ ਦੁਬਾਰੇ।
ਹਾਂਜੀ, ਇਹ ਆ ਗਈ ਜੀ ਕਾਲਾ ਝੋਟਾ, ਯਮਦੂਤ ਦਾ ਝੋਟਾ ਜਿਹਨੂੰ ਕਹਿੰਦੇ ਆਪਾਂ।
ਹਾਂ ਜੀ, ਤਾਰੇ ਵਾਲਾ ਝੋਟਾ।
ਬਿਲਕੁਲ, ਮਰਸੀਡੀਜ਼, ਬਿਲਕੁਲ ਬਲੈਕ ਕਲਰ ਦੇ ਕਾਰ ਹੈ, VIP number ਨਾਲ ਹੈ, ਫਸਟ ਓਨਰ ਗੱਡੀ ਹੈ।
ਹਾਂਜੀ ਹਾਂਜੀ ਜੀ।
ਗੱਡੀ ਦੇਖੋ ਤੁਸੀਂ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੀ ਹੈ, ਕਿੱਥੋਂ ਕੋਈ ਪੇਂਟ ਨਹੀਂ, ਕੋਈ ਕੁਛ ਨਹੀਂ। ਇੰਜਨ ਮਕੈਨੀਕਲ ਦੀ ਸਾਡੀ ਗਾਰੰਟੀ ਰਹੇਗੀ ਜੀ।
ਅੱਛਾ, ਮਾਡਲ ਦੱਸੋ ਜੀ ਪਹਿਲਾਂ ਤਾਂ।
ਇਹ 2010 ਮਾਡਲ ਹੈ ਸਰ।
10 ਮਾਡਲ, ਇੰਨੀ ਸਾਂਭੀ ਹੋਈ ਜੀ।
ਬਿਲਕੁਲ ਸਰ, ਬਿਲਕੁਲ।
ਲਓ ਜੀ, ਜਿਹੜੇ ਵੀਰ ਬਲੈਕ ਕਲਰ ਦੇ ਸ਼ੌਕੀਨ ਨੇ ਉਹਨਾਂ ਲਈ ਤਾਂ ਤੋਹਫਾ ਹੀ ਆ।
ਔਰ NCR ਤੋਂ ਬਾਅਦ ਅਗਰ ਕੋਈ ਚਾਹੁੰਦਾ ਹੈ, ਅਸੀਂ ਨਾਮ ਵੀ ਕਰਾ ਕੇ ਦੇਵਾਂਗੇ, 5 ਸਾਲ ਦੀ ਰੀਨਿਊਅਲ ਵੀ ਕਰਾ ਕੇ ਦੇਵਾਂਗੇ ਗੱਡੀ।
ਅੱਛਾ ਜੀ, ਤੇ ਰੇਟ ਕੀ ਲਾਉਂਗੇ?
ਹਾਂਜੀ, ਅਗਰ ਲੋਕ ਕਹਿੰਦੇ ਨੇ ਨਾ ਕਿ ਗੱਡੀ 5 ਸਾਲ ਤੋਂ ਬਾਅਦ ਨਹੀਂ ਰੀਨਿਊਅਲ ਹੁੰਦੀ, ਅਸੀਂ ਕਰਵਾ ਕੇ ਦੇਵਾਂਗੇ ਗੱਡੀ ਰੀਨਿਊਅਲ।
ਅੱਛਾ ਜੀ, ਗੱਲ ਐ ਆ ਜੀ, ਹੁਣ ਤੁਸੀਂ ਇਹਦੀਆਂ ਖੂਬੀਆਂ ਵੀ ਖਾਸੀਆਂ ਦੱਸਤੀਆਂ, ਰੇਟ ਗੱਡੀ ਬਾਰੇ ਵੀ ਸਾਰੇ ਜਾਣਦੇ ਨੇ, ਹੁਣ ਬਾਹਲੇ ਪੈਸੇ ਨਾ ਮੰਗ ਲਿਓ।
ਹਾਂਜੀ ਹਾਂਜੀ ਹਾਂਜੀ। ਨਾ ਨਾ ਸਰ, ਥੋੜੇ ਜਿਹੇ ਪੈਸੇ, ਛੋਟੇ ਜਿਹੇ ਪੈਸੇ, 4,80,000 ਰੁਪਏ,
ਕਿੰਨੇ ਮੰਗੋਗੇ? ਮੈਂ ਇੱਕ ਵਾਰੀ ਦੁਬਾਰੇ ਬੋਲੋ ਜੀ।
4,80,000 ਰੁਪਏ,
ਲੈ ਵੀ ਮਿੱਤਰੋ, ਮਰਸਡੀ ਦਾ ਰੇਟ ਦੱਸਿਆ ਬਾਈ ਨੇ 4,80,000, ਟਾਟਾ ਦੀ ਗੱਡੀ ਦਾ ਨਹੀਂ, ਇੰਡੀਕਾ ਦਾ ਨਹੀਂ ਦੱਸਿਆ ਹਨਾ ਜੀ, ਪਰ ਇੰਡੀਕਾ ਹੁਣ ਆ ਗਈ।
ਈ ਕਲਾਸ ਮਰਸੀਡੀਜ਼ ਹੈ। ਹਾਂਜੀ ਹਾਂਜੀ ਹਾਂਜੀ। ਆ ਗਈ ਜੀ ਸਾਗਰ ਦੀ ਵਹੁਟੀ ਵਾਲੀ ਕਾਰ, ਜਿੰਦੀ ਲੋਕ ਰੀਲਾਂ ਬਣਾਉਂਦੇ ਨੇ, ਸਾਗਰ ਦੀ ਵਹੁਟੀ, ਇੰਡੀਕਾ 2014 2015 ਮਾਡਲ ਹੈ ਜੀ ਇਹ।
ਬਿਲਕੁਲ ਜੀ, ਹਾਂ ਠੀਕ ਹੈ ਜੀ।
ਇਹ ਵੀ ਫਸਟ ਓਨਰ ਕਾਰ ਹੈ, ਚੰਡੀਗੜ੍ਹ ਨੰਬਰ ਹੈ, ਚੰਡੀਗੜ੍ਹ ਰਜਿਸਟ੍ਰੇਸ਼ਨ ਹੈ।
ਲੈ ਵੀ ਰੀਲਾਂ ਬਣਾ ਲੋਗੇ ਨਾ ਲਿਆ ਕੇ।
ਬਿਲਕੁਲ, ਹੋਰ ਲੋਕਾਂ ਨੂੰ ਲੋਕ ਰੀਲਾਂ ਦੇ ਬੜਾ ਚਾਅ ਹੈ ਇਸ ਗਾਣੇ ਦਾ, ਲੋਕ ਟ੍ਰੈਂਡਿੰਗ ਵਿੱਚ ਰਿਹਾ ਗਾਣਾ, ਇਸ ਵਾਸਤੇ ਅਸੀਂ ਗੱਡੀ ਵੀ ਲੈ ਕੇ ਆਏ ਹਾਂ।
ਬਿਲਕੁਲ ਟ੍ਰੈਂਡਿੰਗ ਵਾਲੀ ਗੱਡੀ ਲਿਆਤੀ ਜੀ, ਰੇਟ ਨਾ ਹੁਣ ਵੱਧ ਮੰਗਿਓ।
ਨਹੀਂ ਨਹੀਂ, ਬਿਲਕੁਲ ਜਾਇਜ਼ ਮੰਗਾਂਗੇ ਜੀ।
ਹਾਂਜੀ,
ਇਹਦੇ ਵੀ ਅਸੀਂ 1.5 ਲੱਖ ਰੁਪਏ ਦੀ ਆਸਕਿੰਗ ਕਰਦੇ ਹਾਂ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਇੱਕ ਵਾਰੀ ਫੇਰ ਬੋਲ ਦਿਓ ਜੀ ਰੇਟ।
1.5 ਲੱਖ ਰੁਪਏ ਆਸਕਿੰਗ ਹੈ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਮੈਂ ਦੁਬਾਰੇ ਤਾਂ ਪੁੱਛਦਾ ਨਾ ਵੀ ਕਿਤੇ ਭੁੱਲ ਕੇ ਤਾਂ ਨਹੀਂ ਦੱਸੀ ਜਾਂਦੇ।
ਨਹੀਂ ਨਹੀਂ ਸਰ, ਬਿਲਕੁਲ ਜੋ ਗੱਲ ਕਹਾਂਗੇ, ਜਦੋਂ ਮਰਜ਼ੀ ਤੁਹਾਡੇ ਨਾਮ ਤੇ ਮਾਣ ਤਾਨ ਐਕਸਟਰਾ ਹੋਊਗਾ।
ਠੀਕ ਹੈ ਜੀ। ਲਓ ਜੀ, ਵੀਡੀਓ ਸ਼ੇਅਰ ਕਰ ਦਿਓ, ਤੇਲ ਤੂਲ ਵੀ ਪਵਾ ਕੇ ਦੇਣਗੇ।
ਬਿਲਕੁਲ।
ਤੇ ਹਾਂਜੀ, ਸਵਿਫਟ।
ਆ VDI ਆ ਗਈ ਜੀ ਸਵਿਫਟ, 2013 ਮਾਡਲ, ਟੋਟਲ ਅਸੈਸਰੀ ਲੱਗੀ ਹੋਈ ਹੈ, ਕੋਈ ਕੰਮ ਖਰਚਾ ਨਹੀਂ, ਐਕਸੀਡੈਂਟਲ ਦੀ ਸਾਡੀ ਜ਼ਿੰਮੇਵਾਰੀ ਰਹੇਗੀ।
ਅੱਛਾ ਜੀ, ਲੈ ਵੀ ਮਿੱਤਰੋ ਜਿਹੜੇ ਠੀਕ ਹੈ ਜੀ,
ਪੇਂਟ ਸ਼ੇਟ ਗੱਡੀ ਤੁਹਾਡੇ ਸਾਹਮਣੇ ਬਿਲਕੁਲ ਤਿਆਰ ਹੈ, ਓਕੇ ਗੱਡੀ ਹੈ, ਹਰ ਚੀਜ਼ ਦੀ ਸਾਡੀ ਜ਼ਿੰਮੇਵਾਰੀ ਰਹੇਗੀ।
ਬਿਲਕੁਲ ਜੀ, ਨਿਗਾਹ ਮਾਰ ਲਓ।
ਗੱਡੀ ਤੁਸੀਂ ਰੇਟ ਇਹਦਾ ਸਰ ਆਪਾਂ 3,60,000 ਰੁਪਏ ਡਿਮਾਂਡ ਕਰਦੇ ਹਾਂ, ਬਾਕੀ ਮੌਕੇ ਤੇ ਨੈਗੋਸ਼ੀਏਬਲ।
ਰੇਟ ਜੀ? 13 ਮਾਡਲ ਦਾ ਜੀ।
13 ਮਾਡਲ VDI।
ਲਓ ਜੀ, ਮੈਂ ਆਮ ਤੌਰ ਤੇ 4 ਪਲੱਸ ਰੇਟ ਸੁਣਦਾ ਆ ਰਿਹਾ 13 ਦਾ, ਪਰ ਕਾਰੋਬਾਰ ਹੱਬ ਵਾਲੇ, ਕਾਰ ਓ ਬਾਰ ਹੱਬ ਹਨਾ, ਇਹ ਕਹਿੰਦੇ ਵੀ ਅਸੀਂ 3.5 ਲੱਖ ਦੇ ਰੇਂਜ 'ਚ ਦੇ ਦਾਂਗੇ ਹਨਾ, 360 ਗਏ।
ਬਿਲਕੁਲ ਸਰ, ਸਾਡੀ ਮਨਸ਼ਾ ਇਹੀ ਹੈ, ਕੰਮ ਕਰਨ ਦੀ ਮਨਸ਼ਾ ਮੇਨ ਇਹੀ ਹੈ ਕਿ ਅਸੀਂ ਹਰ ਬੰਦੇ ਨੂੰ ਕਾਰ ਪ੍ਰੋਵਾਈਡ ਕਰਵਾ ਸਕੀਏ। ਲੋਨ ਦੀ ਫੈਸਿਲਿਟੀ ਵੀ ਅਸੀਂ ਦਿੰਨੇ ਆ।
ਓਕੇ ਜੀ।
ਬੰਦੇ ਦੇ ਡਾਕੂਮੈਂਟ ਸਹੀ ਹੋਣੇ ਚਾਹੀਦੇ ਆ, ਅਸੀਂ ਹਰਿਆਣਾ, ਪੰਜਾਬ ਹਰ ਜਗ੍ਹਾ ਲੋਨ ਵੀ ਕਰਵਾ ਦਾਂਗੇ।
ਜੇ ਹੁਣ ਆਪਾਂ ਇਹਦੀ ਗੱਲ ਕਰੀਏ ਸਵਿਫਟ ਦੀ, ਮੰਨ ਲਓ ਲੋਨ ਕਰਾਉਣਾ ਹੋਵੇ ਬੰਦਾ, ਕਿੰਨੇ ਪੈਸੇ ਲੈ ਆਵੇ?
ਲੱਖ ਰੁਪਏ ਦੇ ਦਿਓ, ਬਾਕੀ ਲੋਨ ਕਰ ਦਾਂਗੇ ਜੀ।
ਲੱਖ ਰੁਪਈਆ ਲੈ ਆਓ ਮਿੱਤਰੋ, ਆਹ ਗੱਡੀ 13 ਮਾਡਲ।
ਸਿਬਲ ਓਕੇ ਹੋਵੇ, 50 ਲਿਆਵੇ ਤਾਂ ਵੀ ਲੋਨ ਕਰ ਦਾਂਗੇ ਜੀ।
ਅੱਛਾ ਜੀ, ਲਓ ਜੀ, 50,000 50,000 ਦੇ ਕੇ ਵੀ ਇਹ ਗੱਡੀ ਹਕਾ ਦੇਣਗੇ।
ਹਾਂਜੀ, ਸਿਬਲ ਓਕੇ ਹੋਣਾ ਚਾਹੀਦਾ। ਬਿਲਕੁਲ।
ਤੁਸੀਂ ਆਪਦਾ ਸਿਬਲ ਓਕੇ ਰੱਖੋ।
2014/15 ਪੋਲੋ, 14/15 ਹੈ।
ਹਾਂਜੀ,
ਇਹ ਵੀ ਬ੍ਰਾਂਡ ਨਿਊ ਕੰਡੀਸ਼ਨ ਦੀ, ਆਲ ਓਰੀਜਨਲ ਪੇਂਟ ਦੀ ਕਾਰ ਹੈ।
ਠੀਕ ਹੈ,
HR registration ਹੈ, ਪੇਪਰ ਸਾਰੇ ਕੰਪਲੀਟ ਨੇ।
ਓਕੇ ਜੀ,
NOC ਕਹੋਗੇ ਤਾਂ NOC ਦੇਵਾਂਗੇ, ਨਾਮ ਕਰਵਾ ਕੇ ਕਹੋਗੇ ਤਾਂ ਨਾਮ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ।
ਹਰ ਚੀਜ਼ ਦੀ ਸਾਡੀ ਜ਼ਿੰਮੇਵਾਰੀ ਰਹੇਗੀ।
ਫਿਰ ਹੁਣ ਪੈਸੇ ਵੀ ਦੱਸੋ ਜੀ ਕਿੰਨੇ?
3,80,000 ਰੁਪਏ ਡਿਮਾਂਡ ਹੈ ਜੀ।
3,80,000।
ਹਾਂਜੀ।
ਲੈ ਵੀ ਮਿੱਤਰੋ, ਬਹੁਤ ਜਾਇਜ਼ ਰੇਟ ਨੇ ਵੀਰ ਹੋਣਾਂ ਦੇ, ਤਾਰੀਫ ਕਰਨੀ ਬਣਦੀ ਹੈ ਕਿਉਂਕਿ ਮੈਂ ਰੋਜ਼ ਦੇਖਦਾ, ਡੇਲੀ ਦੇਖਦਾ ਰੇਟ, ਪਰ ਇੱਥੇ ਬੈਸਟ ਦੇ ਰਹੇ ਨੇ। ਕਾਰਾਂ ਵੀ ਅੱਖਾਂ ਦੱਸਦੀਆਂ ਨੇ ਵੀ ਘੈਂਟ ਕਾਰਾਂ ਨੇ।
ਇੱਕ ਇਹ ਸਵਿਫਟ ZDI ਹੈ ਜੀ, ਇਹ ਵੀ 13 ਮਾਡਲ ਹੈ।
ਹਾਂਜੀ, ਠੀਕ ਹੈ ਜੀ,
ਇਹ ਵੀ ਬ੍ਰਾਂਡ ਨਿਊ ਕੰਡੀਸ਼ਨ ਦੀ ਕਾਰ ਹੈ, ਆਲ ਓਰੀਜਨਲ ਲਗਭਗ ਪੇਂਟ ਹੈ, ਬਿਲਕੁਲ ਆਲ ਓਰੀਜਨਲ ਗੱਡੀ ਹੈ। ZDI plus optional model ਹੈ। ਇਹਦੇ ਵਿੱਚ ਹਾਂਜੀ, air bag, alloy, company alloy, ਸਭ ਕੁਝ ਕੰਪਲੀਟ ਹੈ ਇਹਦੇ 'ਚ, ਸਾਰੇ ਡਾਕੂਮੈਂਟ ਕੰਪਲੀਟ ਹੈ।
ਗਰੰਟੀ ਹੈ ਜੀ। ਹਾਂਜੀ,
ਛੋਟਾ ਨੰਬਰ ਨਾਲ ਹੈ, 2700 ਨੰਬਰ ਹੈ, VIP number ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ।
ਨੰਬਰ ਵੀ ਅਸੀਂ ਨਹੀਂ ਲਾਂਗੇ, ਉਤਾਰਾਂਗੇ ਨਹੀਂ, ਨੰਬਰ ਨਾਲ ਦਿਆਂਗੇ।
ਓਕੇ ਜੀ, ਤੇ ਰੇਟ?
ਹਾਂਜੀ, ਇਹਦਾ ਵੀ ਲਗਭਗ ਆਪਾਂ 380 ਕਹਿੰਦੇ ਹਾਂ ਜੀ, ਬਾਕੀ ਨੈਗੋਸ਼ੀਏਬਲ ਤੁਹਾਡੇ ਸਾਹਮਣੇ ਜਿਵੇਂ ਕਹੋਗੇ ਕਰ ਲਾਂਗੇ।
ਹੁਣ ਗੱਡੀ ਖਰੀਦਣੀ ਔਖੀ ਨਹੀਂ ਹੋਗੀ ਕਿਉਂਕਿ ਹੁਣ ਇਹਨਾਂ ਤੋਂ ਗੱਡੀ ਸਸਤੀ ਮਿਲ ਜੂਗੀ।
ਬਿਲਕੁਲ। ਇਹ ਆ ਗਈ ਸਲੈਰੀਓ, 2014 ਮਾਡਲ, 30,000 ਚੱਲੀ ਹੋਈ ਕਾਰ ਹੈ, ਸਿਰਫ 30,000।
ਠੀਕ ਹੈ, ਠੀਕ ਹੈ ਜੀ। ਸਿਰਫ?
ਹਾਂਜੀ, ਡਾਕਟਰ ਡਰੀਵਨ ਕਾਰ ਹੈ, ਸਟੱਪਨੀ ਅਨਯੂਜ਼ ਹੈ।
ਅੱਛਾ ਜੀ, ਓਕੇ
ਔਰ ਤੁਸੀਂ ਗੱਡੀ ਦਾ ਇੰਟੀਰੀਅਰ ਦੇਖੋ, ਗੱਡੀ ਆਲ ਓਰੀਜਨਲ ਪੇਂਟ ਦੀ ਗੱਡੀ ਹੈ, ਕਿੱਥੇ ਇੱਕ ਡਾਟ ਵੀ ਨਹੀਂ ਹੈ ਗੱਡੀ ਦੇ ਅੰਦਰ।
ਵੀਰ ਜੀ, 10 ਸਾਲਾਂ ਦੇ ਵਿੱਚ ਅੰਦਰ ਹੀ ਖੜਾ ਕੇ ਰੱਖੀ।
ਬਿਲਕੁਲ ਜੀ, 30,000 ਚੱਲੀ ਹੋਈ ਗੱਡੀ ਹੈ, ਡਾਕਟਰ ਡਰੀਵਨ ਕਾਰ ਹੈ,
ਲੋ ਲੈ ਵੀ ਵੀਰੇ, ਦੇਖ ਲਓ ਗੱਡੀ ਦੇ ਨਿਗਾਹ।
ਆਟੋਮੈਟਿਕ ਨਾਲੇ।
ਅੱਛਾ,
ਆਟੋਮੈਟਿਕ ਦੇ ਚਲਾਉਣ ਵਾਲੇ ਵੀਰਾਂ ਵਾਸਤੇ ਕਿ ਮਲਟੀਪਰਪਜ਼ ਯੂਜ਼ ਵਾਸਤੇ, ਬੱਚੇ ਵੀ ਚਲਾਣ, ਲੇਡੀਜ਼ ਵੀ ਚਲਾਣ, ਸਭ ਚਲਾਣਗੇ ਗੱਡੀ, ਕਿਸੇ ਨੂੰ ਚਲਾਉਣ 'ਚ ਕੋਈ ਦਿੱਕਤ ਨਹੀਂ ਆਊਗੀ।
ਬਿਲਕੁਲ ਜੀ, ਬਿਲਕੁਲ ਜੀ। ਗੱਡੀ ਨੂੰ ਮੈਂ ਚਾਰੇ ਪਾਸੇ ਦਿਖਾਣਾ, ਇੰਨੇ ਤੁਸੀਂ ਰੇਟ ਦੱਸ ਦਿਓ ਜੀ ਇਹਦਾ।
ਐਂ ਤੇ 3.5 ਮੰਗਦੇ ਆ ਜੀ, ਬਾਕੀ ਮੌਕੇ ਤੇ ਜੋ ਮਾਨਤਾਨ ਹੋਊਗਾ ਕਰ ਦਾਂਗੇ। ਆਟੋਮੈਟਿਕ ਕਾਰ ਹੈ, 30,000 ਚੱਲੀ, ਸਟੱਪਨੀ ਅਨਯੂਜ਼ ਹੈ ਸਰ।
ਹੋਂਡਾ ਸਿਟੀ ਆ ਗਈ ਜੀ।
2010 ਮਾਡਲ, ਫਸਟ ਓਨਰ ਕਾਰ, HR 70 registration, ਇਹ ਵੀ ਅੱਛੀ ਗੱਡੀ ਹੈ।
ਜੀ, ਠੀਕ ਹੈ ਜੀ।
2.5 ਲੱਖ ਰੁਪਏ ਡਿਮਾਂਡ, ਬਾਕੀ ਮੌਕੇ ਤੇ ਨੈਗੋਸ਼ੀਏਬਲ।
ਸ਼ੀਸ਼ੇ ਸ਼ੂਸ਼ੇ ਨਾਲ ਦੇ ਨੇ ਜੀ ਸਾਰੇ?
ਬਿਲਕੁਲ ਬਿਲਕੁਲ ਸਰ, ਸਾਰੇ ਨਾਲ ਦੇ ਜੀ।
ਠੀਕ ਹੈ ਜੀ। ਆਹ ਲਓ ਜੀ ਮਿੱਤਰੋ, ਟਾਇਰਾਂ ਤੇ ਵੀ ਨਿਗਾਹ ਮਾਰ ਲਓ।
ਬਿਲਕੁਲ ਸਰ।
ਗੱਡੀ ਐਨ ਏ ਕਲਾਸ ਖੜੀ ਆ ਬਾਈ, ਖੜੀ ਹੋਈ ਖੜਾਵਾ ਦੱਸਦਾ ਗੱਡੀ ਦਾ। ਇੱਧਰ ਹੁਣ
ਹੋਰ ਇੱਕ ਗੱਡੀ ਤੁਹਾਡੇ ਸਾਹਮਣੇ ਹੋਰ ਲੈ ਕੇ ਆ ਰਹੇ ਹਾਂ, ਵਰਨਾ ਸਨਰੂਫ ਆਟੋਮੈਟਿਕ।
ਹਾਂਜੀ, ਅੱਛਾ ਜੀ, ਵਰਨਾ ਬਿਨਾਂ ਨਹੀਂ ਸਰਨਾ।
ਹਾਂ, Verna sunroof automatic SX,
ਲਓ ਜੀ, ਸਾਈਡ ਤੋਂ ਨਿਗਾਹ ਮਰਵਾਉਂਦੇ ਜਾਵਾਂਗੇ।
ਫਸਟ ਓਨਰ ਕਾਰ ਹੈ, ਸੈਕਿੰਡ ਓਨਰ ਕਾਰ ਹੈ। ਗੱਡੀ ਦੇਖੋ ਤੁਸੀਂ,
ਬਿਲਕੁਲ ਜੀ, ਗੱਡੀ ਲਓ ਜੀ, ਅੰਦਰੋਂ ਬਾਹਰੋਂ ਨਿਗਾਹ ਮਾਰ ਲਓ।
ਆਹ ਦੇਖੋ, ਆਫਟਰ ਮਾਰਕੀਟ ਅਲੋਏ ਲੱਗੇ ਹੋਏ ਨੇ।
ਆਟੋਮੈਟਿਕ ਆ ਭਰਾਵੋ, ਵੱਡੀ ਗੱਲ ਇਹ ਆ।
ਆਫਟਰ ਮਾਰਕੀਟ ਅਲੋਏ ਲੱਗੇ ਹੋਏ ਆ, ਸਨਰੂਫ ਵਰਕਿੰਗ ਹੈ, ਕੋਈ ਕੰਮ ਖਰਚਾ ਨਹੀਂ, ਕਿੱਥੋਂ ਪੇਂਟ ਨਹੀਂ, ਕਿੱਥੋਂ ਕੋਈ ਡੈਂਟ ਨਹੀਂ, ਕੋਈ ਸਕ੍ਰੈਚ ਨਹੀਂ।
ਠੀਕ ਹੈ ਜੀ।
ਮਜ਼ਾ ਆ ਜਾਏਗਾ ਗੱਡੀ ਦੇਖ ਕੇ, ਰੇਟ ਵੀ ਸੁਣ ਕੇ ਮਜ਼ਾ ਆ ਜਾਊਗਾ। 9 ਲੱਖ ਰੁਪਏ ਬਸ।
9 ਲੱਖ?
ਬਿਲਕੁਲ।
ਪੱਕੀ ਗੱਲ ਆ ਜੀ?
ਬਿਲਕੁਲ।
ਮੌਕੇ ਤੇ ਐ ਨਾ ਕਹਿ ਦੇ ਵੀ ਵਿਕ ਗਈ।
ਐਂ ਤੇ ਛੂਟ ਨਹੀਂ ਕਰਾਂਗਾ, ਬਾਕੀ ਕਰ ਦਿਆਂਗਾ ਕਿਉਂਕਿ ਗੱਡੀ ਬਹੁਤ ਵਧੀਆ, ਮਜ਼ਾ ਆ ਜਾਏਗਾ।
ਨਹੀਂ, ਮੈਂ ਤਾਂ 9 ਲੱਖ 'ਚ ਵੀ ਕਹਿਣਾ, ਕਿਤੇ ਕਸਟਮਰ ਨੂੰ ਐ ਨਾ ਕਹਦੇ ਵੀ ਵਿਕ ਗਈ।
ਨਹੀਂ ਨਹੀਂ ਸਰ, ਨਹੀਂ ਨਹੀਂ, ਛੂਟ ਨਹੀਂ ਹੋ ਪਾਏਗੀ ਇਹਦੇ ਵਿੱਚ।
ਹੈਂ?
ਤੁਹਾਡਾ ਮਾਨ ਨਾਮ, ਤੁਹਾਡੇ ਨਾਮ ਤੇ ਥੋੜਾ ਕਰਾਂਗੇ ਮਾਣ ਤਾਨ, ਹੋਰ ਬੋਲੋ। ਇਹ ਵੀ ਤੁਹਾਡੇ ਵਾਸਤੇ offer ਹੈ।
ਲਓ ਜੀ, ਮੇਰੇ ਨਾਂ ਤੇ ਤੇਲ ਪਵਾ ਕੇ ਤੋਰ ਦਿਓ।
ਬਿਲਕੁਲ ਬਿਲਕੁਲ।
ਲਓ ਜੀ, ਗੱਡੀ ਦੀ ਨਿਗਾਹ ਮਾਰ ਲਓ। ਮੈਨੂੰ ਤਾਂ ਐ ਲੱਗਦਾ ਵੀ 9 ਲੱਖ 'ਚ ਵੀ ਨਹੀਂ ਤੁਸੀਂ ਦੇਣੀ, ਮੌਕੇ ਤੇ ਕਹਿ ਕਿਉਂਕਿ
ਦੇ ਦਿਆਂਗੇ ਜੀ, ਦੇ ਦਿਆਂਗੇ, ਦੇ ਦਿਆਂਗੇ। ਗੱਡੀਆਂ ਦੀ ਆਪਣੇ ਕੋਲ ਕਮੀ ਨਹੀਂ ਹੈ।
ਠੀਕ ਹੈ ਜੀ।
ਘੱਟੋ ਘੱਟ 50 ਗੱਡੀਆਂ ਲਾਈਨ ਦੇ ਵਿੱਚ ਨੇ।
ਠੀਕ ਹੈ।
ਅਗਲੀ ਵੀਡੀਓ ਦੇ ਵਿੱਚ ਆਪਾਂ 50 ਤੋਂ ਵੱਧ ਗੱਡੀਆਂ ਲੈ ਕੇ ਆਵਾਂਗੇ ਤੁਹਾਡੇ ਵਿੱਚ। ਸਾਡਾ ਟਾਰਗੇਟ ਇਹ ਹੈ ਕਿ ਜਿਹਦੇ ਕੋਲ ਕੰਮ ਨਹੀਂ ਉਹਨੂੰ ਕੰਮ ਮੁਹੱਈਆ ਕਰਾਉਣਾ ਹੈ ਔਰ ਜਿਹਨੂੰ ਗੱਡੀ ਦੀ ਲੋੜ ਹੈ ਉਹਨੂੰ ਗੱਡੀ ਮੁਹੱਈਆ ਕਰਾਉਣੀ।
ਦੇਖੋ ਜੀ, ਜੇ ਤਾਂ ਲਗਜ਼ਰੀ ਵਾਲੀ ਫੀਲਿੰਗ ਚ ਆ ਜਾਈਏ ਫੇਰ ਤਾਂ ਕਾਰ ਦਾ ਬਾਰ ਆ।
ਹਾਂਜੀ ਹਾਂਜੀ।
ਜੇ ਇੱਧਰ ਆ ਜਾਈਏ ਤਾਂ ਕਾਰੋਬਾਰ ਆ।
ਬਿਲਕੁਲ, ਕਾਰੋਬਾਰ ਜੀ, ਲੋਕਾਂ ਨੂੰ ਕੰਮ ਮੁਹੱਈਆ ਕਰਾਉਣਾ।
ਲੈ ਵੀ ਮਿੱਤਰੋ, ਆ ਖੜੀਆਂ ਨੇ ਕਮਰਸ਼ੀਅਲ, ਫੋਨ ਕਰਕੇ ਜਾਣਕਾਰੀ ਲੈ ਲਓ। ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲ ਜਾਣਗੀਆਂ, ਹਨਾ ਜੀ?
ਬਿਲਕੁਲ ਸਰ।
ਬਸ ਤੁਸੀਂ ਫੋਨ ਕਰ ਲਓ, ਜਾਣਕਾਰੀ ਲੈ ਲਓ। ਬਹੁਤ ਧੰਨਵਾਦ ਮੋਨੂ ਜੀ, ਸਮਾਂ ਦਿੱਤਾ ਕੀਮਤੀ।
ਜੈ ਹਿੰਦ।
ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜਿਹੜੇ ਇੰਨਾ ਪਿਆਰ ਦਿੰਦੇ ਨੇ। ਸਤਿ ਸ਼੍ਰੀ ਅਕਾਲ ਜੀ।